ਸਾਡੇ ਸਭ ਤੋਂ ਬੜੀ ਕੁਰਬਾਨੀਆਂ ਜੋ ਦੁਨੀਆ ਦੇ ਵਿੱਚ ਇੱਕ ਚਾਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਉੱਤੇ ਟੂਰਨਾਮੈਂਟ ਜਿਹੜਾ ਹੈ ਰਾਣਾ ਅਕੈਡਮੀ ਕਰਾ ਰਹੀ ਹੈ ਔਰ ਖਾਸ ਤੌਰ ਤੇ ਜਿਹੜੀ ਲੜਕੀਆਂ ਦੀ ਹਾਕੀ ਨੂੰ ਪ੍ਰਮੋਟ ਕਰਨਾ ਇੱਕ ਬੜੀ ਵੱਡੀ ਚੀਜ਼ ਹੈ, ਬੜੀ ਵੱਡੀ ਕੋਸ਼ਿਸ਼ ਹੈ। ਸ਼ਾਇਦ ਸਰਕਾਰਾਂ ਵੀ ਆਪਣੇ ਲੈਵਲ ਦੇ ਉੱਤੇ ਜਿੰਨਾ ਕੰਮ ਕਰਨ ਦੀ ਕੋਸ਼ਿਸ਼ ਕਰਦੀਆਂ, ਉਸ ਤੋਂ ਵੱਧ ਕੰਮ ਇਹ ਅਕੈਡਮੀ ਕਰ ਰਹੀ ਹੈ। ਮੈਂ ਇਹ ਗੱਲ ਕਹਿਣ 'ਚ ਕੋਈ ਮੈਨੂੰ ਅਸ਼ਸ਼ਕਤੀ ਨਹੀਂ ਹੈ ਔਰ ਮੈਂ ਰਾਣਾ ਜੀ ਦਾ ਧੰਨਵਾਦ, ਰਣਜੀਤ ਰਾਣਾ ਜੀ ਦਾ ਧੰਨਵਾਦ ਕਰਦਾ ਵੀ ਲਗਾਤਾਰ ਪ੍ਰਯਾਸ ਇਸ ਗਰਾਊਂਡ ਦੀ ਸਾਫ਼ ਸਫਾਈ, ਲਗਾਤਾਰ ਬੱਚਿਆਂ ਨੂੰ ਖਿਲਾਉਣਾ ਔਰ ਇੱਕ ਅੱਛੇ ਐਡੇ ਵੱਡੇ ਟੂਰਨਾਮੈਂਟ ਦਾ ਅਰੇਂਜਮੈਂਟ ਕਰਨਾ ਆਪਣੇ ਲੈਵਲ ਦੇ ਉੱਤੇ ਸਾਰਿਆਂ ਦਾ ਸਹਿਯੋਗ ਲੈ ਕੇ। ਸੋ ਮੇਰੇ ਨਾਲ ਸ਼ਹਿਰ ਦੇ ਸਾਰੇ ਸਾਡੇ ਪੂਰਵ ਮੰਤਰੀ ਤਿਕਸ਼ਨ ਸੂਦ ਸਾਹਿਬ, ਜਿਹੜੇ ਤਿੰਨ ਵਾਰ MLA ਰਹੇ ਹੁਸ਼ਿਆਰਪੁਰ, ਔਰ ਹੋਰ ਸਾਰੇ ਪਤਵੰਤੇ ਸੱਜਣ, ਬਾਬਾ ਜੀ ਬੈਠੇ ਆ ਨਾਰੇ ਵਾਲੇ, ਮੇਰੇ ਨਾਲ ਮੇਅਰ ਸਾਹਿਬ ਹੈ, ਢਿੱਲੋਂ ਸਾਹਿਬ ਹੈ, ਜਨਰਲ ਸਾਹਿਬ ਔਰ ਹਾਕੀ ਦੇ ਪੂਰਵ ਖਿਡਾਰੀ, ਇਹਨਾਂ ਦੇ ਮਿਸਿਸ ਔਰ ਸਾਰੇ ਜਿਹੜੇ ਬੰਦੇ ਆ, ਸਾਰੀ ਪਰਸਨੈਲਿਟੀਆਂ ਜਿਹੜੀਆਂ ਬੈਠੀਆਂ, ਮੈਂ ਕਹਿ ਸਕਦਾ ਇਹ ਵੀ ਇਸ promotion ਦੇ ਲਈ ਇਕੱਠੇ ਹੋਏ ਆ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਚਾਰੋਂ ਸਾਹਿਬਜ਼ਾਦਿਆਂ ਨੂੰ ਜਿੱਥੇ ਸ਼ਰਧਾਂਜਲੀ ਲਈ ਆਪਾਂ ਇਹ ਟੂਰਨਾਮੈਂਟ ਕੀਤਾ, ਦਸਵੇਂ ਪਾਤਸ਼ਾਹ ਦੇ ਪਰਿਵਾਰ ਦੀ ਜਿਹੜੀ ਕੁਰਬਾਨੀ ਹੈ ਉਹਦੀ ਯਾਦ ਦੇ ਵਿੱਚ, ਇਹ ਵੀ ਬੜੀ ਵੱਡੀ ਆਪਣੇ ਆਪ ਦੇ ਵਿੱਚ ਹੁਸ਼ਿਆਰਪੁਰ ਚ ਕਰਨਾ, ਮੈਂ ਕਹਿ ਸਕਦਾ ਇੱਕ ਬੜੀ ਖਾਸ ਚੀਜ਼ ਹੈ ਇਹ ਟੂਰਨਾਮੈਂਟ।
ਠੀਕ ਹੈ ਸਰ, thank you. ਕੀ ਕਹਿਣਾ ਚਾਹੁੰਦੇ ਅੱਜ ਦੇ ਸਰ?
ਦੇਖੋ, ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਆ ਕਿ ਨੌਜਵਾਨਾਂ ਨੂੰ ਸਹੀ ਦਿਸ਼ਾ 'ਤੇ ਦੇਣਾ, ਸਹੀ ਪਾਸੇ ਲਾਉਣਾ। ਔਰ ਮੈਂ ਸਮਝਦਾ ਕਿ ਸਪੋਰਟਸ ਨਾਲੋਂ ਵਧੀਆ ਹੋਰ ਕੋਈ ਫੀਲਡ ਨਹੀਂ ਜਿੱਥੇ ਨੌਜਵਾਨਾਂ ਨੂੰ ਤੁਸੀਂ ਕ੍ਰੀਏਟਿਵਨੈਸ ਨਾਲ ਜੋੜ ਸਕਦੇ, ਕ੍ਰੀਏਟਿਵਿਟੀ ਨਾਲ। ਔਰ ਕਾਰਨ ਵੀ ਇਹੀ ਆ, ਅੱਜ ਨਸ਼ੇ ਬਹੁਤ ਵੱਧ ਗਏ ਆ ਔਰ ਨਿਰਾਸ਼ਾ ਲੋਕਾਂ 'ਚ ਜਾ ਰਹੀ ਹੈ। ਉਹਦਾ ਹੱਲ ਤਾਂ ਬੱਚਿਆਂ ਨੂੰ ਅੱਛੇ ਪਾਸੇ ਲਾਉਣਾ ਹੀ ਆ ਔਰ ਖਾਸ ਤੌਰ 'ਤੇ ਖੇਡਾਂ ਵੱਲ। ਅਤੇ ਰਣਜੀਤ ਸਿੰਘ ਰਾਣਾ ਜੀ, ਉਹਨਾਂ ਨੇ ਇਸ ਗੱਲ ਦਾ ਬੀੜਾ ਚੁੱਕਿਆ ਔਰ ਆਪ ਅੱਛੇ ਉਹ ਵੈਟਰਨ ਓਲੰਪੀਅਨ ਆ ਹਾਕੀ ਦੇ ਔਰ ਬਹੁਤ ਅੱਛੇ ਪਲੇਅਰ ਰਹੇ ਆ, ਸਾਡੇ ਸ਼ਹਿਰ ਵਾਸਤੇ ਮਾਣ ਆ ਔਰ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਉਹ ਨੌਜਵਾਨਾਂ ਨੂੰ ਸੇਧ ਦੇਣ ਲਈ ਕਰ ਰਹੇ ਆ। ਲੜਕੀਆਂ ਔਰ ਲੜਕਿਆਂ ਦੋਨਾਂ ਦੇ ਛੋਟੇ ਬੱਚਿਆਂ ਨੂੰ ਹਾਕੀ ਉਹਨਾਂ ਨੇ ਅਕੈਡਮੀ ਖੋਲ੍ਹ ਕੇ ਉਹਨਾਂ ਨੂੰ ਬੱਚਿਆਂ ਦੀ ਸੇਵਾ ਕਰ ਰਹੇ ਆ ਔਰ ਬਹੁਤ ਅੱਛੇ ਖਿਲਾੜੀ ਇਸ ਅਕੈਡਮੀ ਦੇ ਵਿੱਚੋਂ ਪੈਦਾ ਹੋਏ ਆ। ਔਰ ਅੱਜ ਦਾ ਜੋ ਇਹ ਪ੍ਰੋਗਰਾਮ ਆ, ਖਾਸ ਤੌਰ 'ਤੇ ਜਿਹੜਾ ਵਿਸ਼ਾਲ ਟੂਰਨਾਮੈਂਟ ਆਯੋਜਿਤ ਕੀਤਾ ਗਿਆ ਇਸ ਰਾਣਾ ਅਕੈਡਮੀ ਵੱਲੋਂ, ਉਹ ਇਹ ਆ ਕਿ ਉਹ ਜਿਹੜੇ ਬੱਚੇ ਸੀ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਸੀ, ਜਿਨ੍ਹਾਂ ਨੇ ਦੇਸ਼ ਧਰਮ ਵਾਸਤੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਯਾਦ ਦੇ ਵਿੱਚ ਇਹ ਕਰਵਾਇਆ ਗਿਆ। ਇਹ ਤਾਂ ਕਹਿ ਸਕਦੇ ਹਾਂ ਕਿ ਸੋਨੇ 'ਤੇ ਸੁਹਾਗਾ ਇਹ ਬੱਚਿਆਂ ਨੂੰ ਆਪਣੇ ਧਰਮ ਨਾਲ, ਆਪਣੇ ਵਿਰਸੇ ਨਾਲ ਜੋੜਨਾ, ਆਪਣੇ ਸ਼ਹਾਦਤਾਂ ਦੇ ਨਾਲ ਜੋੜਨਾ, ਉਸ ਇਤਿਹਾਸ ਨੂੰ ਯਾਦ ਕਰਾਉਣਾ, ਜਿਹੜਾ ਇਹ ਅਕੈਡਮੀ ਕੰਮ ਕਰ ਰਹੀ ਆ। ਔਰ ਪੂਰਾ ਹੁੰਗਾਰਾ ਵੀ ਮਿਲ ਰਿਹਾ। ਅੱਜ ਸਭ ਬਹੁਤ ਮਹਾਨ ਧਾਰਮਿਕ ਸ਼ਖਸੀਅਤਾਂ, ਪੋਲੀਟੀਕਲ ਸ਼ਖਸੀਅਤਾਂ, ਆਪਣੇ ਐਕਸ ਆਰਮੀ ਦੇ ਸਾਡੇ ਲੈਫਟੀਨੈਂਟ ਜਨਰਲ ਸਾਹਿਬ ਢਿੱਲੋਂ ਸਾਹਿਬ, ਉਹ ਵੀ ਆਏ ਆ, ਪੁਰਾਣੇ ਖਿਡਾਰੀ ਵੀ ਵੈਟਰਨ ਆਏ ਆ। ਸੋ ਇੱਕ ਬਹੁਤ ਅੱਛਾ ਕੰਮ ਇਹ ਰਾਣਾ ਅਕੈਡਮੀ ਕਰ ਰਹੀ ਹੈ ਔਰ ਸਾਡੇ ਸਾਰੇ ਸ਼ਹਿਰ ਵਾਸੀਆਂ ਵੱਲੋਂ ਸਪੋਰਟ ਆ। ਜਿੰਪਾ ਸਾਹਿਬ ਇੱਥੇ ਦੇ ਮੌਜੂਦਾ MLA ਆ, ਉਹ ਵੀ ਆਏ ਆ। ਸੋ ਇਸ ਗੱਲ ਤੋਂ ਜ਼ਾਹਰ ਹੁੰਦਾ ਕਿ ਇਹ ਅਕੈਡਮੀ ਜਿਹੜੀ ਆ ਆਉਣੇ ਵਾਲੇ ਸਮੇਂ 'ਤੇ ਬਹੁਤ ਅੱਗੇ ਵਧੇਗੀ ਔਰ ਇੱਕ ਬਹੁਤ ਅੱਛਾ ਰੋਲ ਪਲੇ ਕਰੇਗੀ।